ਬੱਚਿਆਂ ਦੀ ਕੁਰਬਾਨੀ, ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ, ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ।
It tastes so rich and subtle.
ਪਿਓ ਦੀ ਪੱਗ ਨੂੰ ਵੈਰੀ ਨੇ ਹੱਥ ਪਾ ਲਿਆ, ਉਹਨਾਂ ਡਰ ਸਾਡਾ ਦਿਲ ਚੁੱਪ ਲਾ ਲਿਆ, ਉਹਨਾਂ ਡਰ ਸਾਡਾ ਦਿਲ ਚੁੱਪ ਲਾ ਲਿਆ। ਬਾਕੀ ਮੋੜਨੀ ਵੈਰੀ ਨੂੰ ਨਿਉਂਦਾ ਪਾ ਕੇ ਮਾਏ ਨੀ ਤੇਰਾ ਪੁੱਤ ਲਾਡਲਾ।
ਸਤਿ ਸ੍ਰੀ ਅਕਾਲ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਗੁਰ ਚਰਨਾਂ ਵਿੱਚ ਆ ਕੇ।
ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਸਾਰੇ ਸੇਵਾਦਾਰ ਬੇਨਤੀ ਹੈ ਆਪਣੇ ਡਿਊਟੀਆਂ ਵੀ ਸਾਂਭ ਲੈਣ ਤਾਂ ਜੋ ਫਿਰ ਅੱਗੇ ਜੋ ਪ੍ਰਸ਼ਾਦ ਆ ਵਰਤਾਉਣ ਦੀ ਕਿਰਪਾਲਤਾ ਕਰਨ ਜੀ। ਸੋ ਇੱਕ ਵਾਰ ਫੇਰ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਪ੍ਰਸ਼ਾਦ ਦੇ ਵਿੱਚ ਵਰਤਾਉਣ ਦੀ ਕਿਰਪਾਲਤਾ ਕਰਨ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ NRI ਵੀਰ, ਜਿਨ੍ਹਾਂ ਨੇ ਸਾਡੇ ਨਗਰ ਕੀਰਤਨ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਦਿੱਤਾ ਹੈ। ਸਾਰੀ ਸੰਗਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਨਗਰ ਕੀਰਤਨ ਦੇ ਵਿੱਚ ਸੇਵਾ ਕੀਤੀ ਹੈ।
ਦੀਦੀ ਬਲੂਨ ਮੰਗਦਾ।
ਸੋ ਅਸੀਂ ਇੱਕ ਵਾਰ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਵਡਮੁੱਲਾ ਯੋਗਦਾਨ ਦਿੱਤਾ ਹੈ। ਨਗਰ ਕੀਰਤਨ ਦੀ ਸ਼ੋਭਾ ਜਿਹੜੀ ਹੈ ਉਹ ਸੰਗਤ ਨੇ ਵਧਾਈ ਹੈ। ਸਾਰੀ ਸੰਗਤ ਦਾ, ਸਾਰੇ ਪ੍ਰਬੰਧਕਾਂ ਵੱਲੋਂ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ, ਸਾਰੀ ਸੰਗਤ ਵੱਲੋਂ ਸੰਗਤ ਦਾ ਧੰਨਵਾਦ ਹੈ ਜੀ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ
ਪਿੱਛੇ ਦੇ ਆਵੇ।
ਸਾਡੇ NRI ਵੀਰਾਂ ਦਾ, ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਵਡਮੁੱਲਾ ਯੋਗਦਾਨ ਦਿੱਤਾ ਹੈ। ਸੋ ਹੁਣ ਤੁਹਾਡੇ ਸਾਹਮਣੇ ਢਾਡੀ ਜੱਥਾ ਅੱਗੇ ਦਾ ਗੁਰ ਇਤਿਹਾਸ ਜੋ ਹੈ ਵਰਣਨ ਕਰੇਗਾ। ਸੋ ਢਾਡੀ ਜੱਥਾ ਤੁਹਾਡੇ ਸਾਹਮਣੇ ਪੇਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਟ ਹੱਕ ਬਾਈ ਤੇ ਮੇਲੇ ਤੇਰੀਆਂ ਸੈਟ ਹੱਕ।
ਕੀ ਹਾਲ ਆ ਬਾਬਾ ਜੀ? ਹਾਂ ਠੀਕ ਆ, ਠੀਕ ਠੀਕ ਆ ਜੀ।
ਦਰ ਤੇ ਆਏ ਦਾਸ ਗੁਰੂ ਜੀ,
ਕਰਦੇ ਹਾਂ ਅਰਦਾਸ ਗੁਰੂ ਜੀ,
ਦਰ ਤੇ ਆਏ ਦਾਸ ਗੁਰੂ ਜੀ।
ਕਰਦੇ ਹਾਂ ਅਰਦਾਸ ਗੁਰੂ ਜੀ।
ਜੋ ਮੰਗਿਆ ਸੋ ਮਿਲਿਆ, ਜੋ ਮੰਗਿਆ ਸੋ ਮਿਲਿਆ, ਤੈਥੋਂ ਕੋਈ ਨਾ ਤੋਟਾ ਨੇ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰੀਆਂ ਓਟਾਂ ਨੇ।
ਦਸਾਂ ਗੁਰਾਂ ਦੀ ਜੋਤ ਨੇ ਬੈਠੇ ਸਾਰੇ ਭਗਤ ਪਿਆਰੇ।
ਜਾਤ ਪਾਤ ਦਾ ਭੇਦ ਨ ਕੋਈ, ਜਾਂਦੇ ਸਭ ਸਤਿਕਾਰੇ।
ਦਸਾਂ ਗੁਰਾਂ ਦੀ ਜੋਤ ਨੇ ਬੈਠੇ ਸਾਰੇ ਭਗਤ ਪਿਆਰੇ।
ਜਾਤ ਪਾਤ ਦਾ ਭੇਦ ਨ ਕੋਈ, ਜਾਂਦੇ ਸਭ ਸਤਿਕਾਰੇ।
ਵੱਖੋ ਵੱਖਰੇ ਰੂਪ ਨੇ ਤੇਰੇ, ਵੱਖੋ ਵੱਖਰੇ ਰੂਪ
ਨੇ ਤੇਰੇ, ਤੇਰੀਆਂ ਜੋਤਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ।
ਜ਼ਿੰਦਗੀ ਸਾਨੂੰ ਜਿਉਣ ਲਈ ਦਿੱਤੀ, ਦੁਨੀਆ ਉੱਤੇ ਆਏ।
ਧੰਨ ਭਾਗ ਨੇ ਸਾਡੇ ਦਾਤਾ, ਦਰਸ਼ਨ ਤੇਰੇ ਪਾਏ।
ਜ਼ਿੰਦਗੀ ਸਾਨੂੰ ਜਿਉਣ ਲਈ ਦਿੱਤੀ, ਦੁਨੀਆ ਉੱਤੇ ਆਏ।
ਧੰਨ ਭਾਗ ਨੇ ਸਾਡੇ ਦਾਤਾ, ਦਰਸ਼ਨ ਤੇਰੇ ਪਾਏ।
ਜੀਵਨ ਉੱਤੇ ਬਾਣੀ ਦੀਆਂ, ਜੀਵਨ ਉੱਤੇ ਬਾਣੀ ਦੀਆਂ
ਸਿੱਧੀਆਂ ਚੋਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ।
ਦੇਖੇ ਨਹੀਂ, ਮੈਂ ਇੱਥੇ ਲਾ ਰਿਹਾ, ਆਉਣ ਲੱਗਿਆ ਪਿੱਛੇ ਦੇਖ, ਧਿਆਨ ਰੱਖੀਂ ਇਹਦਾ, ਪਿੱਛੇ ਨੂੰ ਹੋ ਕੇ ਬਹਿ ਜਾ ਥੋੜਾ। ਦੇਖੀਂ ਡਿਗਾਏ ਨਾ ਕੋਈ, ਡਿਗਾ ਨਾ ਦੇਵੇ ਕੋਈ, ਠੀਕ ਆ? ਡਿਗਾਵੇ ਨਾ ਕੋਈ।
ਰੱਖਿਆ ਦੂਰ ਬੁਰਾਈਆਂ ਕੋਲੋਂ ਦਾਸ ਨਿਮਾਣਿਆਂ ਨੂੰ ਜੀ।
ਸਿੱਧੇ ਰਾਹੇ ਪਾਇਆ ਕਮਲ ਜਿਹੇ ਤੂੰ ਅਣਜਾਣਿਆਂ ਨੂੰ ਜੀ।
ਰੱਖਿਆ ਦੂਰ ਬੁਰਾਈਆਂ ਕੋਲੋਂ ਦਾਸ ਨਿਮਾਣਿਆਂ ਨੂੰ ਜੀ।
ਸਿੱਧੇ ਰਾਹੇ ਪਾਇਆ ਕਮਲ ਜਿਹੇ ਤੂੰ ਅਣਜਾਣਿਆਂ ਨੂੰ ਜੀ।
ਨਜ਼ਰ ਸਵੱਲੀ ਕੀਤੀ ਤਾਂ, ਨਜ਼ਰ ਸਵੱਲੀ ਕੀਤੀ ਤਾਂ
ਸਤਿਕਾਰਿਆ ਲੋਕਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀਆਂ ਓਟਾਂ ਨੇ।
ਯਕ ਅਰਜ ਗੁਫਤਮ ਪੇਸ਼ ਤੋ ਦਰ ਬੋਸ ਕੁਨ ਕਰਤਾਰ। ਹਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ, ਸਰਬੰਸਦਾਨੀ ਪਿਤਾ, ਤਿੰਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਅਤੇ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਤੀਸਰੇ ਪੜਾਅ ਤੇ ਪਹੁੰਚਾ ਹੈ। ਸਿਆਣੇ ਤੇ ਸੂਝਵਾਨ ਸਰੋਤੇ, ਗੁਰੂ ਘਰ ਦੇ ਪ੍ਰਬੰਧਕ, ਜਿਨ੍ਹਾਂ ਦੇ ਉਦਮ ਅਤੇ ਉਤਸ਼ਾਹ ਸਦਕਾ ਇਹ ਨਗਰ ਕੀਰਤਨ ਤੁਹਾਡੇ ਨਗਰ ਵਿੱਚ ਕੀਤੇ ਜਾ ਰਹੇ ਨੇ। ਆਓ ਫਤਿਹ ਬੁਲਾਈਏ, ਉਪਰੰਤ ਇਤਿਹਾਸਕ ਲੜੀ ਨੂੰ ਅੱਗੇ ਤੋਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਵਿਦਵਾਨ ਆਖਦੇ ਨੇ ਕਿ ਜਿਹੜਾ ਮਨੁੱਖ ਦਾ ਸਰੀਰ ਹੈ, ਇਹ ਦੋ ਖੁਰਾਕਾਂ ਤੇ ਚੱਲਦਾ ਹੈ। ਮਨੁੱਖ ਦਾ ਸਰੀਰ ਦੋ ਖੁਰਾਕਾਂ ਤੇ ਚੱਲਦਾ ਹੈ। ਇੱਕ ਵੀ ਖੁਰਾਕ ਮਿਸ ਹੋ ਜਾਵੇ, ਸਰੀਰ ਮਰ ਜਾਵੇਗਾ। ਸਿਆਣੇ ਵਿਦਵਾਨ ਆਖਦੇ ਨੇ, ਚੰਗਾ ਖਾਓ, ਰਿਸ਼ਟ ਪੁਸ਼ਟ ਖਾਓ, ਜਿਹਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਰਹੇ। ਇਹ ਪਹਿਲੀ ਖੁਰਾਕ ਹੈ। ਸਵੇਰ ਤੋਂ ਲੈ ਕੇ ਆਪਾਂ ਤੀਜੇ ਪੜਾਅ ਤੇ ਪਹੁੰਚ ਚੁੱਕੇ ਹਾਂ। ਸਾਡਾ ਸਿਰਫ ਮੈਨੂੰ ਇੰਜ ਲੱਗਦਾ ਕਿ ਪਹਿਲੀ ਖੁਰਾਕ ਤੇ ਜ਼ੋਰ ਹੈ, ਕਿਉਂਕਿ ਪ੍ਰਬੰਧਕਾਂ ਦਾ ਫਰਜ਼ ਹੈ ਤੁਹਾਡੀ ਸੇਵਾ ਕਰਨੀ। ਪਹਿਲੀ ਖੁਰਾਕ ਤਾਂ ਇਹ ਹੈ ਚੰਗਾ ਭੋਜਨ, ਤੇ ਦੂਜੀ ਖੁਰਾਕ ਹੈ ਰੱਬ ਦਾ ਨਾਮ, ਜਿਹੜਾ ਤੁਹਾਡੀ ਆਤਮਾ ਨੂੰ ਬਲਵਾਨ ਕਰਦਾ ਹੈ, ਸਰੀਰ ਨੂੰ ਨਹੀਂ। ਜਿਹਦੀ ਆਤਮਾ ਬਲਵਾਨ ਹੈ, ਉਹ ਮਨੁੱਖ ਦੁਨੀਆ ਦੇ ਕਿਸੇ ਖਿੱਤੇ ਵਿੱਚ ਚਲਿਆ ਜਾਵੇ, ਕਾਮਯਾਬ ਹੋਵੇਗਾ। ਸਿਆਣੇ ਤਾਂ ਵੀ ਆਖਦੇ ਨੇ ਕਿ ਸਰੀਰ ਦੀ ਖਾਧੀ ਹੋਈ ਖੁਰਾਕ ਤੁਹਾਡੀ ਆਤਮਾ ਨੂੰ ਨਹੀਂ ਲੱਗਦੀ ਤੇ ਆਤਮਾ ਦੀ ਖੁਰਾਕ ਤੁਹਾਡੇ ਸਰੀਰ ਨੂੰ ਨਹੀਂ ਲੱਗਦੀ। ਦੋਨੋਂ ਜ਼ਰੂਰੀ ਨੇ ਖੁਰਾਕਾਂ। ਭੈਣੋ, ਇਹ ਕੋਈ ਅਚੰਭੇ ਵਾਲੀ ਗੱਲ ਨਹੀਂ ਜਿਹੜਾ ਬਦ ਪਦਾਰਥ ਤੁਸੀਂ ਛਕ ਰਹੇ ਹੋ ਨਾ, ਭਰੇ ਪਏ ਨੇ ਬਾਜ਼ਾਰ।
ਅੱਜ ਦਾ ਦਿਨ ਸਾਨੂੰ ਸਪੈਸ਼ਲ ਇਹ ਰੱਖਣਾ ਚਾਹੀਦਾ ਵੀ ਛਕਣਾ ਨਹੀਂ, ਸੁਣਨਾ ਹੈ। ਜਿਹੜੀ ਰੱਬ ਦੀ ਬਾਣੀ ਕੰਨ ਨਾਲ ਸੁਣਿਆ ਮਨ ਤੱਕ ਜਾਂਦੀ ਹੈ, ਫਿਰ ਮਨ ਪਵਿੱਤਰ ਕਰ ਦਿੰਦੀ ਹੈ। ਇੱਕ ਵਾਰ ਮਨ ਪਵਿੱਤਰ ਕਰੀਏ, ਸਤਿਗੁਰਾਂ ਦਾ ਨਾਮ ਫਿਰ ਆਪਣੀ ਜ਼ੁਬਾਨ ਤੇ ਲੈ ਕੇ ਆਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਿਛਲੇ ਪੜਾਅ ਤੇ ਆਪਾਂ ਸਤਿਗੁਰਾਂ ਦਾ ਇਤਿਹਾਸ ਵਿਚਾਰ ਰਹੇ ਸੀ। ਬਾਲਾ ਪ੍ਰੀਤਮ ਬਾਲ ਗੋਬਿੰਦ ਰਾਏ ਆਪਣੇ ਛੋਟੇ ਛੋਟੇ ਬਿਹਾਰੀ ਹਾਣੀਆਂ ਦੇ ਨਾਲ ਪਟਨਾ ਸਾਹਿਬ ਦੇ ਨਵਾਬ ਦੇ ਪਾਲਕੀ ਦੀ ਉਡੀਕ ਕਰ ਰਹੇ ਨੇ। ਕਦੋਂ ਆਉਂਦਾ ਨਵਾਬ, ਕਦੋਂ ਉਹਦਾ ਮੌਜੂ ਉਡਾਇਆ ਜਾਵੇ। ਐਸਾ ਵੀ ਨਹੀਂ ਕਿ ਗੁਰੂ ਮਹਾਰਾਜ ਕਿਸੇ ਨੂੰ ਮਜ਼ਾਕ ਦਾ ਪਾਤਰ ਬਣਾਉਣਾ ਚਾਹੁੰਦੇ ਨੇ, ਪਰ ਜਿਹੜਾ ਮਨੁੱਖ ਹੰਕਾਰੀ ਹੈ, ਹੰਕਾਰ ਵਿੱਚ ਚੂਰ ਹੈ, ਜਿਹਦੇ ਸਿਰ ਤੇ ਹੰਕਾਰ ਚੜ੍ਹ ਕੇ ਬੋਲਦਾ ਹੈ, ਉਹ ਨਹੀਂ ਭਾਉਂਦਾ ਗੁਰੂ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਹਾਣੀਆਂ ਨੂੰ ਆਖਦੇ ਨੇ, ਉਹ ਨਵਾਬ ਦੀ ਪਾਲਕੀ ਆ ਰਹੀ ਹੈ, ਸੀਸ ਨਹੀਂ ਝੁਕਾਉਣਾ। ਨਵਾਬ ਦੀ ਪਾਲਕੀ ਨੇੜੇ ਆਈ ਤੇ ਗੁਰੂ ਮਹਾਰਾਜ ਆਪਣੇ ਹਾਣੀਆਂ ਨੂੰ ਇਸ਼ਾਰੇ ਮਾਤਰ ਆਖਦੇ ਨੇ, ਜਦੋਂ ਮੈਂ ਤੁਹਾਨੂੰ ਇਸ਼ਾਰਾ ਕਰਾਂ, ਉਹਨੂੰ ਦੰਦੀਆਂ ਚੜਾਉਣੀਆਂ ਤੇ ਗਲੀਆਂ ਵਿੱਚ ਵੜ ਜਾਣਾ, ਵੇਖਾਂਗੇ ਫਿਰ ਕਿਹੜਾ ਸਾਨੂੰ ਫੜ ਲਵੇਗਾ। ਨਵਾਬ ਦੀ ਪਾਲਕੀ ਆਈ ਤੇ ਗੁਰੂ ਮਹਾਰਾਜ ਆਪਣੇ ਸਾਹਮਣੇ ਖੜੇ ਛੋਟੇ ਛੋਟੇ ਹਾਣੀਆਂ ਨੂੰ ਇਸ਼ਾਰਾ ਕਰਦੇ ਨੇ, ਆਪਣੇ ਜਿਹੜਾ ਉਹਨਾਂ ਨੂੰ ਯੁੱਧ ਦੀ ਤਰਤੀਬ ਦਿੰਦਾ ਹੈ, ਜਿਹੜਾ ਉਹਨਾਂ ਨੂੰ ਸਿੱਖਿਆ ਦਿੰਦਾ ਹੈ, ਜਿਹੜਾ ਉਹਨਾਂ ਨੂੰ ਸ਼ਸਤਰ ਸਿਖਾਉਂਦਾ ਹੈ। ਜਦੋਂ ਇਸ਼ਾਰਾ ਮਿਲਿਆ ਤੇ ਬਾਲ ਛੋਟੇ ਛੋਟੇ ਪਟਨੇ ਦੇ ਨਵਾਬ ਨੂੰ ਦੰਦੀਆਂ ਚੜਾ ਕੇ ਜਿਵੇਂ ਗਲੀਆਂ ਵਿੱਚ ਵੜੇ, ਕਿਉਂਕਿ ਦਲੇਰੀ ਨਾਮਾ ਕਾਰਨਾਮਾ ਹੈ, ਦਲੇਰੀ ਭਰਿਆ ਕਾਰਨਾਮਾ ਬਾਲ ਗੋਬਿੰਦ ਰਾਏ ਪਟਨੇ ਦੀਆਂ ਗਲੀਆਂ ਵਿੱਚ ਕਰ ਰਹੇ ਨੇ। ਉਹ ਵੇਰਵਾ ਮੀਨੀਆਂ ਵਾਲਾ ਢਾਡੀ ਜੱਥਾ ਤੁਹਾਡੇ ਨਾਲ ਇਉਂ ਬਿਆਨ ਕਰਦਾ ਜੀ।
ਨੇੜੇ ਆਉਂਦੀ ਵੇਖ ਪਾਲਕੀ ਨਵਾਬ ਦੀ, ਨੇੜੇ ਆਉਂਦੀ ਵੇਖ ਪਾਲਕੀ ਨਵਾਬ ਦੀ, ਹਾਣੀ ਖੜ ਕੇ ਤੌਣਾ ਅਕੜਾ। ਨੇੜੇ ਆਉਂਦੀ ਵੇਖ ਪਾਲਕੀ ਨਵਾਬ ਦੀ, ਹਾਣੀ ਖੜ ਕੇ ਤੌਣਾ ਅਕੜਾ।
ਖੌਫ ਰਤਾ ਵੀ ਨਾ ਚਿਹਰੇ ਉੱਤੇ ਕਿਸੇ ਦੇ, ਖੌਫ ਰਤਾ ਵੀ ਨਾ ਚਿਹਰੇ ਉੱਤੇ ਕਿਸੇ ਦੇ, ਸਾਰਾ ਜਾਪਦਾ ਦਲੇਰਾਂ ਦਾ ਤੜਾ। ਖੌਫ ਰਤਾ ਵੀ ਨਾ ਚਿਹਰੇ ਉੱਤੇ ਕਿਸੇ ਦੇ, ਸਾਰਾ ਜਾਪਦਾ ਦਲੇਰਾਂ ਦਾ ਤੜਾ।
ਆਗੂ ਬਾਲਕਾਂ ਦਾ ਲਾਲ ਨੌਵੇਂ ਗੁਰਾਂ ਦਾ, ਆਗੂ ਬਾਲਕਾਂ ਦਾ ਲਾਲ ਨੌਵੇਂ ਗੁਰਾਂ ਦਾ, ਜਾਪੇ ਤਾਰਿਆਂ 'ਚ ਚੰਦ ਜੋ ਖੜਾ। ਆਗੂ ਬਾਲਕਾਂ ਦਾ ਲਾਲ ਨੌਵੇਂ ਗੁਰਾਂ ਦਾ, ਜਾਪੇ ਤਾਰਿਆਂ 'ਚ ਚੰਦ ਜੋ ਖੜਾ।
ਉਹਦੇ ਚਿਹਰੇ ਤੇ ਜਲਾਲ ਇੰਜ ਜਾਪਦਾ, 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 ਚਿਹਰੇ ਤੇ ਜਲਾਲ ਇੰਜ ਜਾਪਦਾ, ਜਿਵੇਂ ਸੂਰਜ ਦੀ ਲਾਲੀ ਦਾ ਚੜਾ। ਉਹਦੇ ਚਿਹਰੇ ਤੇ ਜਲਾਲ ਇੰਜ ਜਾਪਦਾ, ਜਿਵੇਂ ਸੂਰਜ ਦੀ ਲਾਲੀ ਦਾ ਚੜਾ।
ਡਰ ਮੰਨਦਾ ਨਾ ਕਿਸੇ ਖੱਬੀ ਖਾਨ ਦਾ, ਖਾਨ ਦਾ, ਖਾਨ ਦਾ। ਡਰ ਮੰਨਦਾ ਨਾ ਕਿਸੇ ਖੱਬੀ ਖਾਨ ਦਾ, ਬਾਲਾ ਪ੍ਰੀਤਮ ਹੈ ਨਿਡਰ ਬੜਾ। ਡਰ ਮੰਨਦਾ ਨਾ ਕਿਸੇ ਖੱਬੀ ਖਾਨ ਦਾ, ਬਾਲਾ ਪ੍ਰੀਤਮ ਹੈ ਨਿਡਰ ਬੜਾ।
ਉਹਨੇ ਕਰਿਆ ਇਸ਼ਾਰਾ ਸਭ ਸਾਥੀਆਂ, ਉਹਨੇ ਕਰਿਆ ਇਸ਼ਾਰਾ ਸਭ ਸਾਥੀਆਂ, ਦੰਦ ਦਿੱਤੇ ਸੀ ਨਵਾਬ ਨੂੰ ਚੜਾ। ਉਹਨੇ ਕਰਿਆ ਇਸ਼ਾਰਾ ਸਭ ਸਾਥੀਆਂ, ਦੰਦ ਦਿੱਤੇ ਸੀ ਨਵਾਬ ਨੂੰ ਚੜਾ।
ਮੱਥੇ ਪੈ ਗਈਆਂ ਤਿਉੜੀਆਂ ਨਵਾਬ ਦੇ, ਮੱਥੇ ਪੈ ਗਈਆਂ ਤਿਉੜੀਆਂ ਨਵਾਬ ਦੇ, ਅਹਿਲਕਾਰ ਦਿੱਤੇ ਪਿੱਛੇ ਸੀ ਦੌੜਾ। ਮੱਥੇ ਪੈ ਗਈਆਂ ਤਿਉੜੀਆਂ ਨਵਾਬ ਦੇ, ਅਹਿਲਕਾਰ ਦਿੱਤੇ ਪਿੱਛੇ ਸੀ ਦੌੜਾ।
ਆਏ ਬਾਲ ਨਾ ਸਿਪਾਹੀਆਂ ਹੱਥ ਜਾਚਕਾ, ਜਾਚਕਾ, ਹਾਂ ਜੀ ਜਾਚਕਾ। ਬਾਲ ਨਾ ਸਿਪਾਹੀਆਂ ਹੱਥ ਜਾਚਕਾ, ਰੋਅਬ ਦਿੱਤਾ ਸੀ ਨਵਾਬ ਦਾ ਉਡਾ। ਆਏ ਬਾਲ ਨਾ ਸਿਪਾਹੀਆਂ ਹੱਥ ਜਾਚਕਾ, ਰੋਅਬ ਦਿੱਤਾ ਸੀ ਨਵਾਬ ਦਾ ਉਡਾ। ਰੋਅਬ ਦਿੱਤਾ ਸੀ ਨਵਾਬ ਦਾ ਉਡਾ। ਰੋਅਬ ਦਿੱਤਾ ਸੀ ਨਵਾਬ ਦਾ ਉਡਾ।
ਬਾਲ ਗੋਬਿੰਦ ਰਾਏ ਆਪਣੇ ਹਾਣੀਆਂ ਨੂੰ ਨਾਲ ਲੈ ਕੇ ਪਟਨੇ ਦੀਆਂ ਗਲੀਆਂ ਵਿੱਚ ਜਾ ਲੁਕੇ। ਪਿੱਛੋਂ ਨਵਾਬ ਦੇ ਅਹਿਲਕਾਰ ਜਿਹੜੇ ਸਤਿਗੁਰਾਂ ਨੂੰ ਫੜਨ ਲਈ ਉਹਨਾਂ ਦੇ ਪਿੱਛੇ ਪਿੱਛੇ ਦੌੜੇ ਤੇ ਮਾਤਾ ਗੁਜਰ ਕੌਰ ਤੱਕ ਇਹ ਸ਼ਿਕਾਇਤ ਪਹੁੰਚੀ। ਕਿਵੇਂ ਹੋਇਆ ਅੱਗੇ ਇਤਿਹਾਸ, ਫਿਰ ਅਗਲੇ ਪੜਾਅ ਤੇ ਤੁਹਾਡੇ ਨਾਲ ਇਸ ਤੋਂ ਅਗਲਾ ਇਤਿਹਾਸ ਸਾਂਝਾ ਕਰਾਂਗੇ। ਬੜੇ ਸੂਝਵਾਨ ਸਕੱਤਰ ਵੀਰ ਜਗਪਾਲ ਸਿੰਘ ਜੀ, ਪ੍ਰੋਫੈਸਰ ਸਾਹਿਬ, ਅਗਲਾ ਟਾਈਮ ਉਹਨਾਂ ਦਾ ਹੈ, ਅਗਲਾ ਕੀ ਪ੍ਰੋਗਰਾਮ ਹੈ ਉਹਨਾਂ ਕੋਲੋਂ ਸਰਵਣ ਕਰਦੇ ਹਾਂ ਜੀ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ 5 ਕੁ ਮਿੰਟ ਇਦਾਂ ਹੀ ਬੈਠੇ ਰਹੋ। ਸੋ ਜਦ ਤੱਕ ਪ੍ਰਬੰਧਕ ਆਪਣੀਆਂ ਜਿਹੜੀਆਂ ਨੇ ਸੇਵਾਵਾਂ ਪੂਰੀਆਂ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਸੰਗਤ ਨੂੰ ਬੇਨਤੀ ਹੈ ਕਿ ਇਦਾਂ ਹੀ 5 ਮਿੰਟ ਲਈ ਬੈਠੇ ਰਹੋ। ਸੋ ਇੱਕ ਬੇਨਤੀ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਹੈ ਕਿ ਅੱਜ ਸ਼ਾਮ ਦਾ ਜਿਹੜਾ ਲੰਗਰ ਹੈ ਗੁਰਦੁਆਰਾ ਸਾਹਿਬ ਵਿਖੇ ਹੈ। ਸਾਰੀ ਸੰਗਤ ਗੁਰਦੁਆਰਾ ਸਾਹਿਬ ਵਿਖੇ ਹੀ ਪ੍ਰਸ਼ਾਦਾ ਛਕਣ ਦੀ ਕਿਰਪਾਲਤਾ ਕਰੋ ਜੀ। ਕੋਈ ਘਰੇ ਕੰਮ ਕਰਦਾ ਹੈ, ਕੋਈ ਰਿਸ਼ਤੇਦਾਰ ਆਇਆ ਹੈ, ਸਾਰਿਆਂ ਲਈ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਤਿਆਰ ਹੋਵੇਗਾ ਤੇ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਤੋਂ ਹੀ ਪ੍ਰਸ਼ਾਦਾ ਘਰ ਨੂੰ ਲੈ ਕੇ ਜਾਣਾ। ਸੋ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਸ ਪੜਾਅ ਦੀ ਸੇਵਾ ਕੀਤੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕਪੂਰ ਸਿੰਘ, ਜੋ ਨਗਰ ਕੀਰਤਨ ਦੇ ਲਈ 1000 ਰੁਪਏ ਅਰਦਾਸ ਕਰਵਾਉਂਦੇ ਨੇ।